ਪਰਮ ਸਤਿਕਾਰਯੋਗ ਪਿਆਰੇ ਖਾਲਸਾ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਮਿਸਲ ਸ਼ਹੀਦਾਂ ਪੰਥ ਅਕਾਲੀ ਬੁੱਢਾ ਦਲ ਦੁਆਬਾ ਦਾ ਮੀਤ ਜਥੇਦਾਰ, Jathedar Budha Dal Doaba. ਸੋ ਅੱਜ ਕੱਲ੍ਹ ਵੀਰੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਹੀ ਵੱਡਾ ਵਰਤਾਂਤ ਚੱਲ ਰਿਹਾ ਕਿ ਭਗਤ ਰਵਿਦਾਸ ਜੀ ਹਨ ਜਾਂ ਗੁਰੂ ਰਵਿਦਾਸ ਜੀ ਹਨ ਜਾਂ ਸਤਿਗੁਰੂ ਰਵਿਦਾਸ ਜੀ ਹਨ। ਸੋ ਜਿਹੜੇ ਆ ਧਰਮੀ ਹਰੀਜਨ ਲੋਕ ਹੈਗੇ ਹਨ, ਰਵਿਦਾਸੀਆ ਸਮਾਜ ਦੇ ਜਿਹੜੇ ਵੀਰ ਹੈਗੇ ਹਨ, ਉਹ ਬਾਰ-ਬਾਰ ਕਦੇ ਕਿਸੇ ਤੋਂ ਮਾਫੀ ਮੰਗਵਾਉਂਦੇ ਆ, ਕੋਈ ਭਗਤ ਕਹਿ ਦਿੰਦਾ ਹੈ ਤੇ ਉਹ ਇਸ ਪ੍ਰਕਾਰ ਦੇ ਨਾਲ ਵੀਡੀਓ ਵੀ ਪਾ ਕੇ ਬਾਰ-ਬਾਰ ਕਹਿੰਦੇ ਹਨ ਕਿ ਸਤਿਗੁਰੂ ਰਵਿਦਾਸ ਜੀ ਨੂੰ ਸਤਿਗੁਰੂ ਕਹੋ, ਭਗਤ ਨਾ ਕਹੋ। ਸੋ ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਇਹ ਕਿਉਂ ਇੱਕ ਭਾਵਨਾ ਬਣ ਗਈ ਕਿ ਭਗਤ ਸ਼ਬਦ ਨੀਵਾਂ ਹੁੰਦਾ ਹੈ, ਗੁਰੂ ਜਾਂ ਸਤਿਗੁਰੂ ਸ਼ਬਦ ਉੱਚਾ ਹੁੰਦਾ ਹੈ। ਸੋ ਇਹ ਹੁਣ ਪ੍ਰਮਾਤਮਾ ਜਾਣੇ, ਵਾਹਿਗੁਰੂ ਜਾਣੇ, ਉਹਨਾਂ ਦਾ ਸੰਸਾ ਪਰਮੇਸ਼ਰ ਨਿਵਰਤ ਕਰ ਦੇਣ ਕਿ ਉਹਨਾਂ ਦੇ ਮਨ ਦੇ ਵਿੱਚ ਹੀਣ ਭਾਵਨਾ ਕਿਉਂ ਬਣੀ ਆ ਭਗਤ ਸ਼ਬਦ ਨੂੰ ਲੈ ਕੇ। ਜਦ ਕਿ ਮੈਂ ਬਹੁਤੀ ਗੱਲ ਨਹੀਂ ਕਰਨੀ, ਥੋੜ੍ਹੇ ਜਿਹੇ ਪ੍ਰਮਾਣ ਦੇਵਾਂਗਾ ਕਿ ਸਤਯੁਗ ਦੇ ਵਿੱਚ ਪ੍ਰਹਲਾਦ ਜੀ ਹੋਏ ਹਨ, ਉਹ ਵੀ ਭਗਤ ਹੋਏ ਹਨ। ਭਗਤ ਸਭ ਤੋਂ ਵੱਡੇ ਹੋਏ ਹਨ, ਭਗਤ ਕੋਈ ਛੋਟੇ ਨਹੀਂ ਹੁੰਦੇ ਹੈ, ਜਾਂ ਕਹਿ ਲਓ ਕਿ ਸਤਿਗੁਰੂ ਕੋਈ ਵੱਡਾ ਹੁੰਦਾ ਹੈ ਜਾਂ ਭਗਤ ਛੋਟਾ ਹੁੰਦਾ ਹੈ, ਇਸ ਤਰ੍ਹਾਂ ਨਹੀਂ ਹੈ। ਭਗਤ ਬਹੁਤ ਵੱਡੀ ਹਸਤੀ ਨੂੰ ਕਿਹਾ ਜਾਂਦਾ, ਭਗਤ ਕੋਈ ਆਮ ਨਹੀਂ ਬਣ ਜਾਂਦਾ। ਸੋ ਇਸੇ ਪ੍ਰਕਾਰ ਦੇ ਨਾਲ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵਲੋਕ ਨੂੰ ਚੱਲਿਆ ਸਭਨਾਂ ਦੀ ਕਰ ਬੰਦ ਖਲਾਸੀ। ਰਾਜਾ ਜਨਕ ਜੀ ਨੂੰ ਵੀ ਭਗਤ ਕਿਹਾ ਗਿਆ ਹੈ ਕਿ ਵੱਡੇ ਭਗਤ ਹੋਏ ਹਨ। ਭਗਤ ਪ੍ਰਹਿਲਾਦ ਜੀ ਵੱਡੇ ਭਗਤ ਹੋਏ ਹਨ, ਭਗਤ ਧਰੂ ਜੀ ਵੱਡੇ ਭਗਤ ਹੋਏ ਹਨ। ਬਾਣੀ ਦੇ ਵਿੱਚ ਇੱਥੋਂ ਤੱਕ ਕਿਹਾ ਗਿਆ ਕਿ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸੋ ਜਿਸ ਪ੍ਰਕਾਰ ਦੇ ਨਾਲ ਧਰੂ ਤੇ ਪ੍ਰਹਿਲਾਦ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕੀਤੀ ਹੈ, ਇਸ ਤਰੀਕੇ ਦੇ ਨਾਲ ਸਾਰੇ ਸੰਸਾਰ ਨੂੰ ਭਗਤੀ ਕਰਨੀ ਚਾਹੀਦੀ ਹੈ। ਸੋ ਸਤਿਗੁਰੂ ਰਵਿਦਾਸ ਜੀ ਦੇ ਜੀਵਨ ਤੋਂ ਸਾਨੂੰ ਇਹੀ ਝਲਕ ਮਿਲਦੀ ਹੈ, ਇਹੀ ਸਿੱਖਿਆ ਮਿਲਦੀ ਹੈ ਕਿ ਜਿਵੇਂ ਉਹਨਾਂ ਨੇ ਪਰਮੇਸ਼ਰ ਦੀ, ਅਕਾਲ ਪੁਰਖ ਦੀ ਭਗਤੀ ਕੀਤੀ ਸੀ, ਇਸ ਪ੍ਰਕਾਰ ਨਾਲ ਸਾਨੂੰ ਵੀ ਉਹਨਾਂ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਵੀ ਭਗਤੀ ਕਰਨੀ ਚਾਹੀਦੀ ਹੈ। ਦੂਜੀ ਗੱਲ ਤੇ ਜੇ ਆਪਾਂ ਇਹ ਕਹੀਏ ਕਿ ਭਗਤ ਰਵਿਦਾਸ ਜੀ ਨੂੰ ਸਤਿਗੁਰੂ ਕਿਹਾ ਜਾ ਸਕਦਾ ਹੈ ਜਾਂ ਨਹੀਂ ਕਿਹਾ ਜਾ ਸਕਦਾ, ਸੋ ਸਾਡੇ ਵੱਲੋਂ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਸਤਿਗੁਰੂ ਕਿਹਾ ਜਾ ਸਕਦਾ। ਰਵਿਦਾਸ ਜੀ ਸੱਚੇ ਸਤਿਗੁਰੂ ਹੋਏ ਹਨ, ਸੱਚੇ ਸਤਿਗੁਰੂ ਹੋਏ ਹਨ, ਹੈ, ਹਮੇਸ਼ਾ ਰਹਿਣਗੇ। ਸੋ ਜੇ ਕੋਈ ਵਿਅਕਤੀ ਈਰਖਾ ਵਸ ਹੋ ਕੇ, ਦਵੈਸ਼ ਵਸ ਹੋ ਕੇ, ਕੋਈ ਦੁਸ਼ਮਣੀ ਦੇ ਨਾਲ ਹੰਕਾਰ ਵਸ ਹੋ ਕੇ, ਕੋਈ ਕਿਸੇ ਨੂੰ ਜਲੀਲ ਕਰਨ ਦੀ ਖਾਤਰ ਜਾਣ ਬੁੱਝ ਕੇ ਕਿਸੇ ਦੀਆਂ ਭਾਵਨਾਵਾਂ ਨੂੰ ਸੱਟ ਮਾਰਨੀ ਚਾਹੁੰਦਾ, ਉਹ ਤੇ ਬਹੁਤ ਮਾੜੀ ਗੱਲ ਆ। ਪਰ ਜੇ ਆਪਾਂ ਸਤਿਗੁਰੂ ਰਵਿਦਾਸ ਵੀ ਕਹਿ ਦਈਏ ਤੇ ਕੋਈ ਘਟਦਾ ਨਹੀਂ ਆ, ਕੋਈ ਇਹੋ ਜਿਹਾ ਘਾਟਾ ਨਹੀਂ ਆ। ਜਿੰਨੀ ਆਪਾਂ ਗੁਰੂ ਦੇ ਪਿਆਰਿਆਂ ਦੀ, ਪਰਮੇਸ਼ਰ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ ਉਸਤਤੀ ਕਰਾਂਗੇ, ਜਿੰਨਾ ਉਹਨਾਂ ਦਾ ਆਪਾਂ ਸਤਿਕਾਰ ਕਰਾਂਗੇ, ਚਾਹੇ ਉਹਨਾਂ ਨੂੰ ਸਤਪੁਰਖ ਕਹਿ ਲਓ, ਮਹਾਂਪੁਰਖ ਕਹਿ ਲਓ, ਭਗਤ ਜੀ ਕਹਿ ਲਓ, ਸਤਿਗੁਰੂ ਕਹਿ ਲਓ, ਗੁਰੂ ਕਹਿ ਲਓ। ਸੋ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਜਗਤ ਜਲੰਦਾ ਰੱਖਣ ਵਾਲੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜੇ ਤੱਤੀ ਤਵੀ ਦੇ ਉੱਤੇ ਬੈਠ ਕੇ ਬੜੇ ਪ੍ਰੇਮ ਦੇ ਤੇ ਠੰਡੇ ਬਚਨ ਕਰਦੇ ਹਨ, ਸ਼ਾਂਤੀ ਵਾਲੇ, ਸ਼ਾਂਤੀ ਦੇ ਪੁੰਜ, ਉਹ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਫਰਮਾਉਂਦੇ ਹਨ ਸਤਿਗੁਰੂ, ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਅਨਕ ਬਾਰ ਗੁਰ ਕੋ ਬਲ ਜਾਓ। ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਉਸ ਮਨੁੱਖ ਨੂੰ ਸਤਿਗੁਰੂ ਕਰਕੇ ਹੀ ਜਾਣਨਾ ਚਾਹੀਦਾ ਹੈ, ਸਤਿਗੁਰੂ ਕਰਕੇ ਹੀ ਸਮਝਣਾ ਚਾਹੀਦਾ ਹੈ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਸਿਆ ਹੋਇਆ ਹੈ। ਸੋ ਸਤਿਗੁਰ, ਭਾਈ ਕੌਣ ਸਤਿਗੁਰੂ ਹੈ? ਜਿਸ ਹਿਰਦੈ, ਹਿਰਦੈ ਭਾਵ ਕੀ ਹਿਰਦਾ, ਹਰ ਨਾਉ, ਹਰ ਨਾਉ ਭਾਵ ਕੀ ਪਰਮੇਸ਼ਰ ਦਾ ਸੱਚਾ ਨਾਮ। ਜਿਸ ਵੀ ਮਨੁੱਖ ਦੇ, ਅਵਤਾਰ ਦੇ, ਪੈਗੰਬਰ ਦੇ, ਰਹਿਬਰ ਦੇ, ਔਲੀਏ ਦੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ, ਉਸ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੱਚਾ ਨਾਮ ਵਸਦਾ ਹੋਇਆ ਹੈ, ਸਮਾਇਆ ਹੋਇਆ ਹੈ, ਉਹ ਸਤਿਗੁਰੂ ਹੀ ਹਨ। ਸੋ ਇਸ ਕਰਕੇ ਸਤਿਗੁਰੂ ਰਵਿਦਾਸ ਜੀ ਸੱਚੇ ਸਤਿਗੁਰੂ ਹੋਏ ਹਨ। ਸੋ ਇਹੋ ਜਿਹੀ ਕੋਈ ਵੀ ਮਨ ਦੇ ਵਿੱਚ ਸ਼ੰਕਾ ਨਹੀਂ ਕਿਸੇ ਨੂੰ ਰੱਖਣੀ ਚਾਹੀਦੀ, ਜਾਂ ਉਹਨਾਂ ਦੀ ਜਿਹੜੇ ਰਵਿਦਾਸੀਆ ਭਾਈਚਾਰੇ ਦੇ ਲੋਕ ਹੈਗੇ ਆ, ਉਹ ਬਹੁਤ ਜ਼ਿਆਦਾ ਅੱਜ ਕੱਲ੍ਹ ਹਾਈਪਰ ਹੋਏ ਹਨ, ਪਰਚੇ ਕਰਾ ਰਹੇ ਹਨ, ਮਾਫੀਆਂ ਮੰਗਵਾ ਰਹੇ ਹਨ। ਇਸ ਪ੍ਰਕਾਰ ਦੇ ਨਾਲ ਨਹੀਂ, ਜਿਵੇਂ ਸਤਿਗੁਰੂ ਰਵਿਦਾਸ ਜੀ ਨੇ ਸ਼ਾਂਤੀ ਦਾ ਸੁਨੇਹਾ, ਪ੍ਰੇਮ ਦਾ ਸੁਨੇਹਾ ਦਿੱਤਾ ਆ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸੋ ਜਿਵੇਂ ਸਤਿਗੁਰੂ ਰਵਿਦਾਸ ਸਾਹਿਬ ਜੀ ਨੇ ਸੱਚੀ ਪ੍ਰੀਤ ਦਾ, ਸੱਚੇ ਪ੍ਰੇਮ ਦਾ ਸੁਨੇਹਾ ਸੰਸਾਰ ਨੂੰ ਦਿੱਤਾ ਹੈ, ਇਸੇ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਰਵਿਦਾਸੀਆ ਸਮਾਜ ਹੈਗਾ ਆ, ਜਿਹੜੇ ਆਪਣੇ ਆਪ ਨੂੰ ਰਵਿਦਾਸੀਏ ਸਮਾਜ, ਆਪਣੇ ਆਪ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਾਰਸ ਅਖਵਾਉਂਦੇ ਹਨ, ਉਹਨਾਂ ਨੂੰ ਬੜੇ ਸ਼ਾਂਤੀ ਦੇ ਨਾਲ, ਸਲੀਕੇ ਦੇ ਨਾਲ, ਪ੍ਰੇਮ ਦੇ ਨਾਲ ਹੀ ਸਾਰੀ ਜਿਹੜੀ ਗੱਲ ਆ ਉਹ ਸੰਗਤ ਦੇ ਨਾਲ ਖੋਲ੍ਹ ਕੇ ਵਿਚਾਰਨੀ ਚਾਹੀਦੀ ਆ। ਸੋ ਮੇਰੇ ਕੋਲ ਸਮਾਂ ਘੱਟ ਆ, ਜੇ ਕਿਤੇ ਸਮਾਂ ਬਣਿਆ ਤੇ ਹੋਰ ਕੋਈ ਘੰਟੇ ਦੀ, ਅੱਧੇ ਘੰਟੇ ਦੀ ਆਪਾਂ ਵਿਚਾਰ ਕਰਕੇ ਪਾ ਦੇਵਾਂਗੇ। ਸਾਡੇ ਵੱਲੋਂ ਕੋਈ ਕਿਸੇ ਤਰੀਕੇ ਦਾ ਭੁਲੇਖਾ ਨਹੀਂ ਹੈ ਤੇ ਸੰਗਤ ਨੂੰ ਵੀ ਇਹੀ ਬੇਨਤੀ ਹੈ, ਕੋਈ ਭੁਲੇਖਾ ਨਹੀਂ ਕਿਸੇ ਨੇ ਰੱਖਣਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸੱਚੇ ਸਤਿਗੁਰੂ ਹੋਏ ਹਨ। ਉਹਨਾਂ ਨੂੰ ਸਤਿਗੁਰੂ ਕਹਿਣ ਦੇ ਵਿੱਚ, ਗੁਰੂ ਕਹਿਣ ਦੇ ਵਿੱਚ ਕੋਈ ਕਿਸੇ ਨੂੰ ਹੀਣ ਭਾਵਨਾ ਨਹੀਂ ਅਖਤਿਆਰ ਕਰਨੀ ਚਾਹੀਦੀ। ਉਹ ਸੱਚੇ ਸਤਿਗੁਰੂ ਵੀ ਹੋਏ ਹਨ, ਉਹ ਸੱਚੇ ਭਗਤ ਵੀ ਹੋਏ ਹਨ। ਉਹਨਾਂ ਵਰਗਾ ਭਗਤ ਵੀ ਸੰਸਾਰ ਤੇ ਕੋਈ ਨਹੀਂ ਹੋਇਆ ਤੇ ਉਹਨਾਂ ਵਰਗਾ ਸੱਚਾ ਸਤਿਗੁਰੂ ਵੀ ਸੰਸਾਰ ਤੇ ਕੋਈ ਨਹੀਂ ਹੋਇਆ। ਕ੍ਰਾਂਤੀਕਾਰੀ ਸਤਿਗੁਰੂ ਹੋਏ ਹਨ, ਕ੍ਰਾਂਤੀਕਾਰੀ ਭਗਤ ਹੋਏ ਹਨ, ਜਿਨ੍ਹਾਂ ਨੇ ਭਗਤੀ ਦੀ ਲਹਿਰ ਦੇ ਵਿੱਚ ਕ੍ਰਾਂਤੀ ਲੈ ਕੇ ਆਂਦੀ, ਭਗਤੀ ਦੀ ਲਹਿਰ ਨੂੰ ਪ੍ਰਚੰਡ ਕੀਤਾ, ਜਿਨ੍ਹਾਂ ਨੇ ਮੂਰਖਾਂ ਨੂੰ, ਜਿਨ੍ਹਾਂ ਨੇ ਪਰਮੇਸ਼ਰ ਦੀ ਭਗਤੀ ਨਾਲੋਂ ਟੁੱਟਿਆਂ ਹੋਇਆਂ ਨੂੰ ਪਰਮੇਸ਼ਰ ਦੇ ਨਾਲ ਜੋੜਿਆ। ਸੋ ਐਸੇ ਸੱਚੇ ਭਗਤ ਹੋਏ ਹਨ, ਐਸੇ ਸੱਚੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੋਏ ਹਨ। ਸੋ ਸਾਰੇ ਜਣੇ ਪ੍ਰੇਮ ਦੇ ਨਾਲ, ਤੇ ਮੈਂ ਰਵਿਦਾਸੀਆ ਸਮਾਜ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਭਗਤ ਵੀ ਕਹਿ ਦਿੰਦਾ ਤੇ ਆਪਾਂ ਉਹਦਾ ਕੋਈ ਗੁੱਸਾ ਨਹੀਂ ਮਨਾਉਣਾ, ਹੀਣ ਭਾਵਨਾ ਨਹੀਂ ਕਰਨੀ। ਭਗਤ ਬਹੁਤ ਵੱਡਾ ਹੁੰਦਾ ਹੈ, ਭਗਤ ਤੇ ਸਤਿਗੁਰੂ ਦਾ ਦਰਜਾ ਇੱਕੋ ਹੀ ਹੁੰਦਾ ਆ, ਕੋਈ ਭੇਤ ਨਹੀਂ ਹੁੰਦਾ ਹੈ। ਸੋ ਗੁਰਮੁਖ ਵੀ ਸਤਿਗੁਰੂ ਹੀ ਹੁੰਦਾ ਹੈ, ਗੁਰਸਿੱਖ ਵੀ ਸਤਿਗੁਰੂ ਹੀ ਹੁੰਦਾ ਹੈ, ਭਗਤ ਵੀ ਸਤਿਗੁਰੂ ਹੀ ਹੁੰਦਾ ਹੈ। ਸੋ ਇਹ ਲਫ਼ਜ਼ਾਂ ਦਾ ਹੇਰ ਫੇਰ ਹੈ। ਸੋ ਜਿਵੇਂ ਆਪਾਂ ਬਾਪ ਵੀ ਕਹਿ ਲਈਦਾ, ਪਿਓ ਵੀ ਕਹਿ ਲਈਦਾ, ਡੈਡੀ ਵੀ ਕਹਿ ਲਈਦਾ, ਡੈਡਾ ਵੀ ਕਹਿ ਲਈਦਾ। ਸੋ ਹੋਰ ਵੀ ਸਮਾਜ ਦੇ ਵਿੱਚ ਬਹੁਤ ਸਾਰੇ ਅੱਖਰ ਹੁੰਦੇ ਹਨ, ਖਸਮ ਵੀ ਕਹਿ ਦਿੰਦੇ ਹਨ।
ਸੋ ਬਹੁਤ ਬਹੁਤ ਸਾਰੇ ਇਹੋ ਜਿਹੇ ਆਪਣਾ ਰਾਜਸਥਾਨ 'ਚ ਜਾਓ ਤੇ ਉੱਧਰ ਉਹ ਧਣੀ ਵੀ ਕਹਿ ਦਿੰਦੇ ਹਨ। ਸੋ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਬਾਪ ਨੂੰ ਬਾਪ ਵਾਸਤੇ ਪਿਤਾ ਵੀ ਕਿਹਾ ਜਾਂਦਾ ਹੈ, ਬਾਪੂ ਜੀ ਵੀ ਕਿਹਾ ਜਾਂਦਾ ਹੈ, ਬਜ਼ੁਰਗ ਵੀ ਕਿਹਾ ਜਾਂਦਾ ਹੈ, ਪਰ ਹੁੰਦਾ ਤੇ ਅਖੀਰ ਦੇ ਵਿੱਚ ਉਹ ਫਾਦਰ ਹੀ ਹੈ, ਬਾਪ ਹੀ ਹੈ। ਸੋ ਇਸ ਕਰਕੇ ਕਿਸੇ ਵੀ ਲਫ਼ਜ਼ ਦੇ ਨਾਲ ਕੋਈ ਜੇ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਜੇ ਭਗਤ ਜੀ ਕਹਿ ਕੇ ਵੀ ਬੁਲਾਉਂਦਾ ਤੇ ਆਪਾਂ ਹਾਈਪਰ ਨਹੀਂ ਹੋਣਾ ਹੈ। ਆਪਾਂ ਸਭ ਦਾ ਸਤਿਕਾਰ ਰੱਖਣਾ, ਸਮਾਜ ਦੇ ਵਿੱਚ ਪਾੜਾ ਨਹੀਂ ਪੈਣ ਦੇਣਾ, ਸਮਾਜ ਦੇ ਵਿੱਚ ਸਤਿਕਾਰ ਰੱਖਣਾ। ਸਾਰੇ ਕੋਈ ਸਮਝਦਾਰ ਨਹੀਂ ਹੁੰਦੇ ਹਨ, ਸਮਾਜ ਦੇ ਵਿੱਚ ਭੋਲੇ ਲੋਕ ਵੀ ਹੁੰਦੇ ਹਨ ਜਿਨ੍ਹਾਂ ਨੂੰ ਤੱਥ ਦਾ ਜਾਂ ਸਹੀ ਤਰੀਕੇ ਨਾਲ ਗਿਆਨ ਨਹੀਂ ਹੁੰਦਾ ਹੈ। ਇਹ ਨਹੀਂ ਗਾ ਕਿ ਆਪਾਂ ਉਹਨਾਂ ਦੇ ਗਲ ਪੈ ਜਾਈਏ। ਸੋ ਸਾਡੇ ਵੱਲੋਂ ਕੋਈ ਸ਼ੰਕਾ ਨਹੀਂ, ਅਸੀਂ ਪੂਰਨ ਰੂਪ ਦੇ ਵਿੱਚ ਇਹ ਕਹਿੰਦੇ ਹਾਂ ਕਿ ਸਾਰੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਬੈਠੀ ਆ ਪੂਰੀ ਦੁਨੀਆ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ, ਉਹ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਸਤਿਗੁਰੂ ਰਵਿਦਾਸ ਜੀ ਨੂੰ ਸੱਚੇ ਸਤਿਗੁਰੂ ਰਵਿਦਾਸ ਜੀ ਕਿਹਾ ਕਰੋ। ਤੁਸੀਂ ਤੇ ਰਵਿਦਾਸੀਆ ਸਮਾਜ ਤੇ ਇਕੱਲਾ ਸਤਿਗੁਰੂ ਹੀ ਕਹਿਣ ਦੀ ਗੱਲ ਕਰਦਾ ਸੀ, ਤੇ ਇਹ ਕਹਿੰਦੇ ਆ ਕਿ ਨਾਲ ਸੱਚੇ ਵੀ ਲਾਇਆ ਕਰੋ, ਸੱਚੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਹਾ ਕਰੋ, ਫੇਰ ਹੀ ਸਤਿਕਾਰ ਬਣਦਾ ਆ। ਨਾਲ ਹੋਰ ਵੀ ਸਤਿਕਾਰ ਜੋੜੋ, ਸਤਪੁਰਖ, ਸੱਚੇ ਸਤਿਗੁਰੂ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ। ਇਸ ਪ੍ਰਕਾਰ ਦੇ ਨਾਲ ਹੋਰ ਜ਼ਿਆਦਾ ਜਿੰਨਾ ਵੀ ਪ੍ਰੇਮ ਦੇ ਨਾਲ ਮਹਾਪੁਰਖ, ਸਤਪੁਰਖ, ਸੱਚੇ ਸਤਿਗੁਰੂ, ਸਤਿਗੁਰੂ ਧੰਨ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਇਸ ਪ੍ਰਕਾਰ ਦੇ ਨਾਲ ਜਿੰਨਾ ਵੀ ਸਤਿਕਾਰ ਹੋ ਸਕਦਾ ਇਸ ਤਰ੍ਹਾਂ ਕਿਹਾ ਕਰੋ। ਸੋ ਇਹ ਰਵਿਦਾਸੀਆ ਸਮਾਜ ਨੂੰ ਵੀ ਮੇਰੀ ਬੇਨਤੀ ਆ ਕਿ ਇੰਨਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਸਤਿਕਾਰ ਜਿਹੜਾ ਆ ਉਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਕਰਨਾ ਆ ਤੇ ਪ੍ਰੇਮ ਦਾ ਸੁਨੇਹਾ ਦੇਣਾ ਆ। ਸਮਾਜ ਦੇ ਵਿੱਚ ਪਾਟਕ ਪਾਉਣ ਦੀ, ਪਾੜ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਜਿਵੇਂ ਕਿ ਮੈਂ ਬੇਨਤੀ ਕੀਤੀ, ਸਾਰੇ ਸਿਆਣੇ ਨਹੀਂ ਹੁੰਦੇ ਹਨ। ਸੋ ਇਸ ਪ੍ਰਕਾਰ ਨਾਲ ਬੇਨਤੀ ਪ੍ਰਵਾਨ ਕਰਿਓ। ਅੱਗੇ ਤੋਂ ਕੋਈ ਵੀ ਰਵਿਦਾਸੀਆ ਸਮਾਜ ਦਾ ਵੀਰ ਕਿਸੇ ਉੱਤੇ ਪਰਚਾ ਨਾ ਕਰਾਏ, ਕਿਸੇ ਦੇ ਕੋਲੋਂ ਮਾਫੀ ਨਾ ਮੰਗਵਾਵੇ। ਬਸ ਠੀਕ ਆ, ਜੇ ਕੋਈ ਇਸ ਤਰ੍ਹਾਂ ਭਗਤ ਕਹਿੰਦਾ ਹੈ ਉਹਨੂੰ ਵੀ ਪ੍ਰਵਾਨ ਕਰੋ। ਤੇ ਸਾਡੇ ਵੱਲੋਂ, ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਵੱਲੋਂ, ਜਥੇਬੰਦੀਆਂ ਵੱਲੋਂ, ਨਿਹੰਗ ਸਿੰਘਾਂ ਵੱਲੋਂ ਅਸੀਂ ਤੇ ਪ੍ਰਵਾਨ ਕਰਦੇ ਹੀ ਕਹਿੰਦੇ ਹੀ ਆ ਕਿ ਉਹ ਸੱਚੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਹਨ, ਕਿਉਂਕਿ ਬਾਣੀ ਨੇ, ਸਤਿਗੁਰਾਂ ਨੇ, ਗੁਰੂ ਨਾਨਕ ਸਾਹਿਬ ਜੀ ਨੇ, ਦਸਾਂ ਪਾਤਸ਼ਾਹੀਆਂ ਨੇ ਉਹਨਾਂ ਨੂੰ ਬਹੁਤ ਵੱਡਾ ਉੱਚਾ ਰੁਤਬਾ ਦੇ ਕੇ ਨਵਾਜਿਆ ਹੈ। ਉਸ ਰੁਤਬੇ ਨੂੰ ਅਸੀਂ ਬਾਰੰਬਾਰ ਨਮਸਕਾਰ ਕਰਦੇ ਹਾਂ। ਸੋ ਰਵਿਦਾਸੀਆ ਸਮਾਜ ਨੂੰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਅੰਦਰ ਹੀਣ ਭਾਵਨਾ ਲਿਆਉਣ ਦੀ ਲੋੜ ਨਹੀਂ ਹੈ। ਸੋ ਇਤਨੀ ਕੁ ਬੇਨਤੀ ਪ੍ਰਵਾਨ ਕਰੋ। ਅੱਗੇ ਕਿਤੇ ਫਿਰ ਸਮਾਂ ਬਣਿਆ ਹੋਰ ਖੁੱਲ੍ਹ ਕੇ, ਖੁੱਲ੍ਹੇ ਦਿਲ ਦੇ ਨਾਲ ਵਿਚਾਰਾ ਕਰਾਂਗੇ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।